ਸੋ ਜਾ ਪੁੱਤ, ਸੋ ਜਾ। ਤੂੰ ਸੋ ਕਿਉਂ ਨਹੀਂ ਰਿਹਾ?
ਫਿਲਮ ਇਸ ਤਰ੍ਹਾਂ ਦੀ ਕੀ ਹੈ ਜਿਹਦੇ ਵਿੱਚ ਲੋਕਾਂ ਨੂੰ ਕੁਝ ਸਿੱਖਣ ਲਈ ਮਿਲੂਗਾ?
ਸਾਡੀ
ਤੇਰਾ ਪਿਓ ਵੀ ਮੇਰੇ ਨਾਲ ਲੜ ਕੇ ਬਾਹਰ ਪਿਆ ਹੋਇਆ।
ਜਿਹੜੇ ਪ੍ਰੋਡਿਊਸਰ ਨੇ, ਕੀ ਵਾਕਈ ਇਸ ਤਰ੍ਹਾਂ ਦੇ ਨੇ, ਕਿੰਨੇ ਪਰਸੈਂਟ ਨੇ, ਹੈ ਜਾਂ ਨਹੀਂ?
ਨੂੰ ਅਸਲ ਵਿੱਚ ਨਾ ਮਤਲਬ ਸ਼ੌਂਕ ਸੀਗਾ।
ਜੀ।
ਤੇ ਜਦੋਂ ਮੈਂ ਸੀਰੀਅਲ ਵਗੈਰਾ ਦੇ, ਸੀਰੀਅਲ ਤੋਂ ਸ਼ੁਰੂਆਤ ਹੋਈ ਸੀ। ਸੀਰੀਅਲ ਜਦੋਂ ਮੈਂ ਦੇਖਦੀ ਸੀ ਤੇ ਸਾਡੇ ਵਰਗੇ ਬੰਦਿਆਂ ਦਾ ਟੈਲੈਂਟ ਉੱਥੇ ਫਿਰ ਮਾਰਿਆ ਜਾਂਦਾ, ਤੇ ਪੇਮੈਂਟ ਦੇਣ ਦੇ ਨਾਂ ਤੇ ਰੋਣ ਲੱਗ ਜਾਂਦੇ ਆ ਵੀ ਪੇਮੈਂਟ ਸਾਡੇ ਕੋਲ ਹੈ ਨਹੀਂ। ਫਿਰ ਤੁਸੀਂ ਕਾਹਦੇ ਵਾਸਤੇ ਇਹ ਐਡਾ ਸ਼ੋਸ਼ਾਬਾਜ਼ੀ ਖੋਲਦੇ ਕਿਉਂ?
ਸਤਿ ਸ਼੍ਰੀ ਅਕਾਲ ਜੀ, Chardapunjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਹਰ ਰੋਜ਼ ਦੀ ਤਰ੍ਹਾਂ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਚੰਗੇ ਕਲਾਕਾਰ ਦੇ ਨਾਲ, ਅਦਾਕਾਰ ਦੇ ਨਾਲ ਤੁਹਾਨੂੰ ਮਿਲਾਇਆ ਜਾਵੇ ਤੇ ਉਹਦੇ ਰੂਬਰੂ ਕੀਤਾ ਜਾਵੇ। ਕਲਾਕਾਰ ਅਸਲੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਦਾ ਹੈ, ਕਿੰਨਾ ਉਹਦਾ ਸੰਘਰਸ਼ ਹੁੰਦਾ ਹੈ ਤੇ ਕਿੰਨੀ ਉਹਦੀ ਮਿਹਨਤ ਹੁੰਦੀ ਹੈ, ਕਿਉਂਕਿ ਸਿਨੇਮੇ ਘਰਾਂ ਦੇ ਵਿੱਚ ਅਕਸਰ ਹੀ ਅਸੀਂ ਦੇਖਦੇ ਹਾਂ ਜਿਹੜੀਆਂ ਫਿਲਮਾਂ ਲੱਗੀਆਂ ਹੁੰਦੀਆਂ ਨੇ, ਉਹ ਫਿਲਮਾਂ ਸਿਨੇਮੇ ਘਰਾਂ ਦਾ ਸ਼ਿੰਗਾਰ ਬਣਦੀਆਂ ਨੇ ਤੇ ਉਹ ਸ਼ਿੰਗਾਰ ਦੇ ਪਿੱਛੇ ਕਲਾਕਾਰਾਂ ਦੀ ਕਿੰਨੀ ਮਿਹਨਤ ਹੁੰਦੀ ਹੈ, ਕਿੰਨਾ ਸਟਰਗਲ ਹੁੰਦਾ ਹੈ, ਇਹ ਅਸੀਂ ਤੁਹਾਨੂੰ ਦੱਸਣ ਦੀ ਤੇ ਦਿਖਾਉਣ ਦੀ ਕੋਸ਼ਿਸ਼ ਹਮੇਸ਼ਾ ਕਰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਉਸ ਕਲਾਕਾਰ ਦੇ ਨਾਲ ਮਿਲਾਵਾਂਗੇ, ਉਸ ਅਦਾਕਾਰ ਦੇ ਨਾਲ ਮਿਲਾਵਾਂਗੇ ਜਿਹੜੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਆ, ਜਿਨ੍ਹਾਂ ਦੀ ਕੱਲ੍ਹ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ, ਯਾਨੀ ਕਿ 3 ਜਨਵਰੀ 2025 ਨੂੰ ਰਿਲੀਜ਼ ਹੋਵੇਗੀ। ਨਾਲ ਨੇ ਮੈਡਮ ਜੈਸਮੀਨ ਬਰਨਾਲਾ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਮੈਡਮ, ਠੀਕ ਠਾਕ ਹੋ?
ਬਹੁਤ ਵਧੀਆ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਕੱਲ੍ਹ ਨੂੰ ਤੁਹਾਡੀ ਜਿਹੜੀ ਫਿਲਮ ਹੈ ਉਹ ਸਿਨੇਮੇ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ।
ਹਾਂਜੀ ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੁਲਾਇਆ ਇੱਥੇ ਇਸ ਲਾਇਕ ਸਮਝਿਆ।
ਜੀ,
ਤੇ ਸਾਡੀ ਮੂਵੀ ਆ ਰਹੀ ਹੈ 3 ਜਨਵਰੀ ਨੂੰ, ਮਿੱਠੀਏ। ਤੇ ਨਾਂ ਹੀ ਬੜਾ ਪਿਆਰਾ ਜਿਹਾ ਹੈ, ਮਿੱਠੀਏ। ਤੇ ਤੁਸੀਂ ਫਿਲਮ ਸੋਚ ਨਹੀਂ ਸਕਦੇ ਵੀ ਕਿੰਨੀ ਕੁ ਵਧੀਆ ਹੋਊਗੀ। ਫੈਮਿਲੀ ਮੂਵੀ ਹੈ, ਰਿਸ਼ਤਿਆਂ ਦੀ ਮੂਵੀ ਹੈ।
ਜੀ
ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਤੁਹਾਨੂੰ ਵੀ, ਤੇ ਜ਼ਰੂਰ ਦੇਖਣ ਜਾਇਓ।
ਜੀ ਹਾਂ, ਅਸੀਂ ਤਾਂ ਸਾਡੇ ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜਦੇ ਆ, ਅਸੀਂ ਹਮੇਸ਼ਾ ਉਹਨਾਂ ਨੂੰ ਕਹਿੰਦੇ ਹੁੰਦੇ ਆ ਵੀ ਜੇ ਕੋਈ ਫਿਲਮ ਦੇ ਵਿੱਚ ਕੋਈ ਚੰਗਾ ਰੋਲ ਕਰਦਾ ਹੈ ਤਾਂ ਫਿਲਮ, ਕਿਉਂਕਿ ਅਕਸਰ ਹੀ ਫਿਲਮਾਂ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਨੇ ਜਿਹੜੀਆਂ ਪਰਿਵਾਰਕ ਤੌਰ ਤੇ ਦੇਖਣ ਲਾਇਕ ਹੁੰਦੀਆਂ ਨੇ, ਕੁਝ ਸਾਨੂੰ ਸਿੱਖਣ ਲਈ ਵੀ।
ਹਾਂਜੀ ਹਾਂਜੀ। ਨਹੀਂ,
ਫਿਲਮ ਇਸ ਤਰ੍ਹਾਂ ਦੀ ਕੀ ਹੈ ਜਿਹਦੇ ਵਿੱਚ ਲੋਕਾਂ ਨੂੰ ਕੁਝ ਸਿੱਖਣ ਲਈ ਮਿਲੂਗਾ?
ਸਾਡੀ ਫਿਲਮ ਸਰ ਰਿਸ਼ਤਿਆਂ ਨਾਲ ਤੇ ਪਿਆਰ ਨਾਲ, ਤੇ ਆਪਾਂ ਜਿਵੇਂ ਧਰਮਾਂ ਦਾ ਵੀ ਤੁਹਾਨੂੰ ਇਹਦੇ 'ਚ ਦਿਖੂਗਾ, ਅਲੱਗ-ਅਲੱਗ ਧਰਮਾਂ ਦਾ ਪਿਆਰ ਆਪਸ ਵਿੱਚ ਕਿਵੇਂ ਹੈ।
ਜੀ।
ਤੇ ਪਾਰਿਵਾਰਿਕ ਮੂਵੀ ਹੈ, ਫੈਮਿਲੀ ਮੂਵੀ ਹੈ, ਆਪਾਂ ਆਰਾਮ ਨਾਲ ਆਪਦੀ ਫੈਮਿਲੀ ਨਾਲ ਦੇਖ ਸਕਦੇ ਹਾਂ ਬੈਠ ਕੇ।
ਜੀ
ਤੇ ਜਦੋਂ ਤੁਸੀਂ ਦੇਖੋਗੇ, ਬਾਕੀ ਤਾਂ ਮੈਂ ਸਟੋਰੀ ਰਿਵੀਲ ਕਰੂੰਗੀ ਤਾਂ ਜ਼ਿਆਦਾ ਹੀ ਕਰੇਜ਼ ਖਤਮ ਹੋ ਜਾਣਾ।
ਜੀ ਬਿਲਕੁਲ
ਮੈਨੂੰ ਆਏ ਹੈ ਵੀ ਬਸ ਕੱਲ੍ਹ ਨੂੰ ਜਾ ਕੇ ਆਪਾਂ ਸਿੱਧਾ ਥੀਏਟਰ ਦੇ ਵਿੱਚ ਹੀ ਦੇਖੀਏ।
ਬਿਲਕੁਲ, ਇਹਦੇ ਲਈ ਅਸੀਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਦਿੰਦੇ ਹਾਂ।
ਧੰਨਵਾਦ।
ਤੇ ਜੈਸਮੀਨ ਬਰਨਾਲਾ, ਕਿਉਂਕਿ ਅਕਸਰ ਜਦੋਂ ਕੋਈ ਬੰਦਾ ਕਿਸੇ ਵੀ ਕੰਮ ਦੇ ਵਿੱਚ ਆਉਂਦਾ ਹੈ, ਕਿਸੇ ਵੀ ਮੈਂ ਕਹਿੰਦਾ ਵੀ ਕੰਮ ਫੀਲਡ ਦੇ ਵਿੱਚ ਆਉਂਦਾ ਹੈ, ਉਹਦੇ ਪਿੱਛੇ ਸ਼ੌਂਕ, ਮਜਬੂਰੀ, ਕੋਈ ਨਾ ਕੋਈ ਕਾਰਨ ਹੁੰਦਾ ਹੈ।
ਹਾਂਜੀ। ਹਾਂਜੀ, ਫੀਲਡ 'ਚ, ਹਾਂਜੀ ਹਾਂਜੀ, ਹਾਂਜੀ, ਬਿਲਕੁਲ।
ਤੁਸੀਂ ਅਦਾਕਾਰੀ ਦੇ ਵਿੱਚ ਆਏ ਹੋ, ਤੁਸੀਂ ਮੇਰੇ ਖਿਆਲ ਚ ਗੀਤਾਂ ਦੇ ਵਿੱਚ ਵੀ ਕੰਮ ਕੀਤਾ ਹੈ ਤੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਰ ਰਹੇ ਹੋ ਤੇ ਛੋਟੀ ਸ਼ਾਰਟ ਮੂਵੀ ਦੇ ਵਿੱਚ ਵੀ ਕੀਤਾ ਹੈ, ਵੈਬ ਸੀਰੀਜ਼ ਕੀਤੀ ਹੈ।
ਹਾਂਜੀ, ਹਾਂਜੀ, ਸ਼ਾਰਟ ਮੂਵੀ, ਹਾਂਜੀ, ਵੈਬ ਸੀਰੀਜ਼ ਵੀ ਕੀਤੀਆਂ।
ਤੁਸੀਂ ਕਿਸ ਤਰ੍ਹਾਂ ਦਾ ਸ਼ੌਂਕ ਸੀ ਜਾਂ ਮਜਬੂਰੀ?
ਮੈਨੂੰ ਅਸਲ ਹਾਂਜੀ, ਮੈਨੂੰ ਅਸਲ ਮੇ ਨਾ ਮਤਲਬ ਸ਼ੌਂਕ ਸੀਗਾ।
ਜੀ।
ਤੇ ਜਦੋਂ ਮੈਂ ਸੀਰੀਅਲ ਵਗੈਰਾ ਦੇ ਸੀਰੀਅਲ ਤੋਂ ਸ਼ੁਰੂਆਤ ਹੋਈ ਸੀ। ਸੀਰੀਅਲ ਜਦੋਂ ਮੈਂ ਦੇਖਦੀ ਸੀ ਨਾ, ਉਹ ਡੇਲੀ ਸੋਪ ਹੁੰਦੇ ਆ ਵੀ ਉਹਦੇ 'ਚ ਮੈਂ ਐਕਟਿੰਗ ਕਰਨੀ ਹੈ, ਹਨਾ, ਕੋਈ ਰੋ ਗਿਆ, ਮਰ ਗਿਆ, <laughs> ਦੁਬਾਰਾ ਜਨਮ ਲੈ ਲਿਆ, ਉਹ ਚੀਜ਼ਾਂ ਮੈਨੂੰ ਬੜੀ ਅੰਦਰੋਂ ਨਾ ਸ਼ੌਂਕ ਜਿਹਾ ਜਾਗਿਆ। ਤੇ ਮੈਂ ਕਿਹਾ ਵੀ ਚਲੋ ਹਨਾ ਇਹ ਲਾਈਨ 'ਚ ਵੜਦੇ ਆ, ਕਿਵੇਂ ਵੜਿਆ ਜਾਵੇ ਇਹ ਲਾਈਨ 'ਚ ਹੁਣ, ਹਨਾ, ਐਵੇਂ ਕੋਈ ਆਮ ਬੰਦਾ ਤਾਂ ਆ ਨਹੀਂ ਸਕਦਾ, ਕਿਉਂਕਿ ਬਹੁਤ ਤਰ੍ਹਾਂ ਦੇ ਤੁਹਾਨੂੰ ਪਤਾ ਅੱਜ ਕੱਲ੍ਹ ਮਿਸਯੂਜ਼, ਫਰਾਡ, ਪੈਸਿਆਂ ਦਾ ਫਰਾਡ, ਪੈਸੇ ਦੇ ਦਿਓ ਤੇ ਕੰਮ ਕਰ ਲਓ, ਹਨਾ, ਪੈਸੇ ਦੇ ਕੇ ਕੰਮ ਬਿਲਕੁਲ ਹੀ ਨਹੀਂ ਕਰਨਾ, ਬਿਲਕੁਲ ਵੀ। ਤੇ ਬਸ ਤੁਸੀਂ ਕੋਈ ਜ਼ਰੀਆ ਬਣਿਆ ਤੇ ਇਹ ਲਾਈਨ 'ਚ ਬਸ ਵੜ ਗਏ, ਪਰ ਸੀਰੀਅਲ 'ਚ ਨਹੀਂ ਹਜੇ ਤੱਕ ਮੈਂ ਕੰਮ ਕੀਤਾ।
ਸੀਰੀਅਲ 'ਚ ਨਹੀਂ ਕੀਤਾ।
ਹਾਂ, ਜਿਹੜਾ ਮੈਂ ਸੋਚ ਕੇ ਆਈ ਸੀਗੀ, ਸੀਰੀਅਲ 'ਚ ਨਹੀਂ ਕੀਤਾ। ਮੂਵੀਆਂ, ਵੈਬ ਸੀਰੀਜ਼ ਬਸ ਉਹੀ ਚੱਲ ਰਹੀਆਂ ਤੇ Song videos ਕਰੀ ਜਾਂਦੇ ਬਸ। ਪਰ
ਸਭ ਤੋਂ ਵਧੀਆ ਸਾਥ ਇਸ ਲਾਈਨ ਦੇ ਵਿੱਚ ਕਿਹਦਾ ਮਿਲਿਆ, ਕਿਹੜੇ ਬੰਦੇ ਤੋਂ ਤੁਹਾਨੂੰ ਸਿੱਖਣ ਨੂੰ ਮਿਲਿਆ ਕੁਛ?
ਸਿੱਖਣ ਨੂੰ ਆਪਾਂ ਜਿਵੇਂ ਮੈਂ ਨਾ ਕਦੇ ਕਦੇ ਐਂ ਸੋਚਦੀ ਸੀ ਵੀ ਮੈਂ ਕੰਮ ਤਾਂ ਕਰੀ ਜਾਂਦੀ ਹਾਂ, ਵੀ ਇੱਕ ਉਸਤਾਦ ਧਾਰਨਾ ਜ਼ਰੂਰੀ ਹੁੰਦਾ ਨਾ, ਵੀ ਆਪਣਾ ਉਸਤਾਦ ਕੋਈ ਹੋਵੇ ਜਿਹ ਤੋਂ ਆਪਾਂ ਸਿੱਖਣਾ ਤੇ ਕਿਵੇਂ ਹੋ ਸਕਦਾ ਹੈ ਨਾ।
ਬਿਲਕੁਲ ਬਿਲਕੁਲ। ਜੀ ਜੀ
ਪਰ ਜਿਵੇਂ ਥੀਏਟਰ ਮੈਂ ਸਿੱਖਿਆ, ਸਤਪਾਲ ਸਰ ਹੈ ਇੱਕ ਬਠਿੰਡੇ ਤੋਂ, ਤੇ ਇੱਕ ਪ੍ਰੇਮ ਸਨੇਹੀ ਸਰ ਕਰਕੇ ਹੈ, ਉਹ ਦੋਨੇ ਮਤਲਬ ਕਿ ਇਕੱਠੇ ਹੀ ਨੇ ਸਰ, ਤੇ ਮੈਂ ਉਹਨਾਂ ਤੋਂ ਸਿੱਖਿਆ ਥੀਏਟਰ।
ਜੀ,
ਥੀਏਟਰ ਮੈਂ ਹਾਲਾਂਕਿ ਕਰਿਆ ਨਹੀਂ ਹੈ, ਬਸ ਇੱਕ ਜਨੂੰਨ ਹੁੰਦਾ ਨਾ ਜੋ ਆਪਾਂ ਨੂੰ ਵੀ ਜਨੂੰਨ ਹੀ ਅੱਗੇ ਲੈ ਕੇ ਆਉਂਦਾ, ਸਿੱਖਣ ਸਿਖਾਉਣ ਦੀ ਲੋੜ ਨਹੀਂ। ਚਲੋ ਆਪਾਂ ਸਿੱਖਦੇ ਤਾਂ ਸਾਰੀ ਉਮਰ ਹੀ ਰਹਿੰਦੇ ਹਾਂ ਨਾ, ਕਈ ਵਾਰੀ ਆਪਾਂ ਨੂੰ ਸਿਚੁਏਸ਼ਨ ਸਿਖਾ ਦਿੰਦੀਆਂ, ਕਈ ਵਾਰੀ ਆਪਾਂ ਨੂੰ ਮੁਸੀਬਤਾਂ ਸਿਖਾ ਦਿੰਦੀਆਂ ਨਾ, ਕੋਈ ਸਬਕ ਸਿਖਾ ਜਾਂਦਾ।
ਜੀ ਜੀ।
ਤੇ ਪਰ ਇਹ ਜ਼ਰੂਰੀ ਸੀਗਾ ਤੇ ਮੈਂ ਉਸਤਾਦ ਮੰਨਦੀ ਹਾਂ ਉਹਨਾਂ ਨੂੰ ਵੀ ਜਿਨ੍ਹਾਂ ਨੇ ਮੈਨੂੰ ਥੀਏਟਰ ਸਿਖਾਇਆ। ਤੇ ਬਾਕੀ ਜਿਨ੍ਹਾਂ ਨਾਲ ਮੈਂ ਰੀਸੈਂਟਲੀ ਕੰਮ ਕਰ ਰਹੀ ਹਾਂ ਹੁਣ, ਮਲੇਰਕੋਟਲੇ ਵਾਲੇ, ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖ ਰਹੀ ਹਾਂ, ਭਗਵੰਤ ਕੰਗ, ਉਹਨਾਂ ਤੋਂ ਬਹੁਤ ਕੁਝ ਸਿੱਖ ਰਹੀ ਮੈਂ, ਜਿਵੇਂ ਐਡੀਟਿੰਗ ਵਗੈਰਾ ਤੇ ਡਬਿੰਗ ਵਗੈਰਾ, ਡਾਇਰੈਕਸ਼ਨ, ਸਾਰੀ ਚੀਜ਼ਾਂ ਸਮਝਾਉਂਦੇ ਆ ਉਹ ਵੀ ਕਿਵੇਂ ਕਿਵੇਂ ਆ।
ਜੀ,
ਜਿਵੇਂ ਕਹਿੰਦੇ ਨੇ ਡਾਂਟ ਖਾ ਖਾ ਕੇ, ਗਾਲਾਂ ਖਾ ਖਾ ਕੇ ਸਿੱਖਦੇ ਆ, ਉਹ ਸਿੱਖੀ ਜਾ ਰਹੇ ਉਹਨਾਂ ਤੋਂ।
ਜੀ। ਮਿੱਠੀਏ ਫਿਲਮ ਤੁਹਾਡੀ ਕੱਲ ਰਿਲੀਜ਼ ਹੋ ਜਾਣੀ ਹੈ, ਯਾਨੀ ਕਿ ਉਹ ਫਿਲਮ ਕੌਣ ਕਰ ਰਿਹਾ, ਕੌਣ ਉਹਦੀ ਪ੍ਰੋਡਿਊਸਿੰਗ ਕਰ ਰਿਹਾ, ਕੌਣ ਉਹਦੇ ਵਿੱਚ ਐਕਟਿੰਗ ਕਰ ਰਿਹਾ, ਤੇ ਮਤਲਬ ਕਿ ਪੂਰੀ ਫਿਲਮ ਬਾਰੇ ਕੁਛ ਨਾ ਕੁਛ ਉਹਨਾਂ ਕਲਾਕਾਰਾਂ ਦੇ ਨਾਂ।
ਹਾਂਜੀ ਹਾਂਜੀ। ਮਿੱਠੀਏ ਮੂਵੀ SS production ਵਾਲਿਆਂ ਦੀ ਹੈ ਤੇ ਮੈਂ ਤਾਂ ਸੁਰਿੰਦਰ ਸਰ ਨੂੰ ਜਾਣਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮੂਵੀ 'ਚ ਚਾਂਸ ਦਿੱਤਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੁਰਿੰਦਰ ਸਰ ਦਾ ਵੀ ਮੈਨੂੰ ਇਸ ਮੂਵੀ ਦੇ ਲਾਇਕ ਸਮਝਿਆ ਉਹਨਾਂ ਨੇ।
ਜੀ ਜੀ।
ਤੇ ਬਾਕੀ ਹੋਰ ਵੀ ਕਰੈਕਟਰ ਨੇ ਕਾਫੀ, ਵਿਲਨ ਦਾ ਕਰੈਕਟਰ ਕਰ ਰਹੇ ਹੈ ਰਣਧੀਰ ਸਰ, ਬਹੁਤ ਉਹ ਵੀ ਫੇਮਸ ਹੈ, ਕਾਫੀ ਫੀਚਰ ਮੂਵੀਜ਼ ਕੀਤੀ ਹੈ, ਸੀਰੀਅਲਸ ਕਰ ਰਹੇ ਹੈ। ਤੇ ਮੇਨ ਲੀਡ ਤੇ ਆਪਣੇ ਸੁਰਿੰਦਰ ਸਰ ਹੀ ਨੇ, ਜਿਹੜੇ ਮਤਲਬ ਕਿ ਪ੍ਰੋਡਿਊਸਰ, ਡਾਇਰੈਕਟਰ ਤੇ ਐਕਟਰ ਨੇ।
ਜੀ, ਉਹਨਾਂ ਨੇ ਕੋਈ ਮੈਂ ਗੱਲ ਸੁਣ ਰਿਹਾ ਸੀ ਉਹਨਾਂ ਦੀ ਅਰਦਾਸ ਫਿਲਮ ਬਾਰੇ ਜਿਹੜੀ ਗਿੱਪੀ ਗਰੇਵਾਲ ਨੇ ਕੀਤੀ ਸੀ।
ਹਾਂਜੀ, ਉਹਨਾਂ ਦੀ ਕਾਫੀ ਮੂਵੀਜ਼, ਵੱਡੀਆਂ ਵੱਡੀਆਂ ਮੂਵੀਜ਼ ਆਈਆਂ। ਮੂਵੀਜ਼ ਦਾ ਨਾਮ ਮੈਨੂੰ ਸਾਰੇ ਨਹੀਂ ਯਾਦ ਹੋਣੇ। ਅਰਦਾਸ ਮੂਵੀ ਉਹਨਾਂ ਨੇ ਅਸਿਸਟ ਕੀਤੀ ਹੈ।
ਜੀ।
ਤੇ ਕਾਫੀ ਉਹਨਾਂ ਨੇ ਵੱਡੀਆਂ ਵੱਡੀਆਂ ਫਿਲਮਾਂ, ਫੀਚਰ ਮੂਵੀਜ਼ ਕਾਫੀ ਕੀਤੀਆਂ ਉਹਨਾਂ ਨੇ। ਘੱਟੋ ਘੱਟ 10-15 ਮੂਵੀਜ਼ ਹੈਗੀਆਂ ਉਹਨਾਂ ਨੇ ਜਿਹੜੀ ਰਿਲੀਜ਼ ਉਹਨਾਂ ਨੇ ਕਰੀ ਆ। ਕੁਛ ਚਲੋ ਨਹੀਂ ਹਨਾ ਫਲੌਪ ਹੋ ਜਾਂਦੀਆਂ, ਚਲੋ ਉਹ ਤਾਂ ਚੱਲਦਾ ਹੀ ਰਹਿੰਦਾ ਜੀਵਨ।
ਜੀ। ਜ਼ਿੰਦਗੀ 'ਚ ਉਤਾਰ ਚੜਾਅ ਹੁੰਦੀ ਰਹਿੰਦਾ।
ਉਤਾਰ ਚੜਾਅ ਚੱਲਦੇ ਹੀ ਰਹਿੰਦੇ, ਹਾਂਜੀ।
ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ as a hero, as a producer, as a director ਕੰਮ ਕੀਤਾ।
ਹਾਂਜੀ ਹਾਂਜੀ, ਡਾਇਰੈਕਟਰ ਕੰਮ ਕੀਤਾ ਉਹਨਾਂ ਨੇ, ਹਾਂਜੀ। ਵੈਸੇ ਡਾਇਰੈਕਟਰ ਤਾਂ ਹੋਰ ਵੀ ਨੇ ਜਿੰਨਾ ਪ੍ਰੋਫੈਸ਼ਨਲੀ।
ਮੈਂ ਨਾ ਇੱਕ ਮੇਰੇ ਜ਼ਿਹਨ ਦੇ ਵਿੱਚ ਗੱਲ ਆ ਰਹੀ ਹੈ, ਹਮੇਸ਼ਾ ਅੱਜ ਕੱਲ੍ਹ ਕੁੜੀਆਂ ਜਾਂਦੀਆਂ ਨੇ ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ ਜਾਂਦੀਆਂ ਨੇ, ਉਹਨਾਂ ਦਾ ਮਿਸਯੂਜ ਹੁੰਦਾ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੁਹਾਨੂੰ ਕੀ ਲੱਗਦਾ? ਇੱਕ ਮੇਰੇ ਜ਼ਿਹਨ ਦੇ ਵਿੱਚ ਸਵਾਲ ਆ ਰਿਹਾ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਜਿਵੇਂ ਕੁੜੀਆਂ ਅੱਜ ਕੱਲ੍ਹ ਕੰਮ ਕਰਦੀਆਂ ਨੇ, ਫਿਲਮਾਂ ਦੇ ਵਿੱਚ ਕੰਮ ਕਰਦੀਆਂ ਨੇ, ਕਿਸੇ ਹੋਰ ਉਹਦੇ ਵਿੱਚ ਕੰਮ ਕਰਦੀਆਂ ਨੇ, ਉਹ ਜਦੋਂ ਦੋ ਚਾਰ ਗੀਤਾਂ 'ਚ ਜਾਂ ਦੋ ਚਾਰ ਫਿਲਮਾਂ 'ਚ ਕੰਮ ਕਰ ਜਾਣ, ਉਹ ਫਿਰ ਕੰਮ ਜਾਂ ਗਾਹਾਂ ਨਾ ਮਿਲੇ, ਉਹਦਾ ਵੀ ਕਾਰਨ ਕੀ ਹੈ, ਜਾਂ ਕੰਮ ਮਿਲਦਾ ਤਾਂ ਇੱਕ ਇਲਜ਼ਾਮ ਦੀ ਤਰ੍ਹਾਂ ਅਸੀਂ ਦੇਖਦੇ ਹਾਂ ਉਹਨੂੰ, ਕਿਉਂਕਿ ਕੁੜੀਆਂ ਕਹਿੰਦੀਆਂ ਨੇ ਵੀ ਇਸ ਲਾਈਨ ਦੇ ਵਿੱਚ ਜੀ ਸਾਨੂੰ ਵਰਤਿਆ ਜਾ ਰਿਹਾ ਹੈ, ਇਸ ਲਾਈਨ ਦੇ ਵਿੱਚ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ।
ਹਾਂਜੀ।
ਤੇ ਉਹ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਸਾਰੀ ਸਿਚੁਏਸ਼ਨ ਨੂੰ, ਇਸ ਸਾਰੇ ਮਾਹੌਲ, ਜਿਹੜੇ ਪ੍ਰੋਡਿਊਸਰ ਨੇ ਕੀ ਵਾਕਈ ਇਸ ਤਰ੍ਹਾਂ ਦੇ ਨੇ, ਕਿੰਨੇ ਪਰਸੈਂਟ ਨੇ, ਹੈ ਜਾਂ ਨਹੀਂ?
ਇਹ ਸਰ ਵੈਸੇ ਤਾਂ ਤੁਸੀਂ ਖਤਰਨਾਕ ਹੀ ਛੇੜਾ ਛੇੜ ਲਿਆ, ਜਿਹਦੇ ਵਿੱਚ ਮੈਂ ਬਹੁਤ ਫਰਸਟ੍ਰੇਟ ਹੋਈ ਪਈ ਹਾਂ ਪਹਿਲਾਂ ਤੋਂ ਹੀ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ ਤੇ ਕਿੰਨਾ ਗੰਦ ਪਾ ਰੱਖਿਆ ਕੁੜੀਆਂ ਨੇ।
ਜੀ।
ਮਤਲਬ ਕਿ ਕੁੜੀਆਂ, ਗੱਲ ਕੌੜੀ ਹੈ, ਤੇ ਕੁੜੀਆਂ ਹੀ ਮਤਲਬ ਕਿ ਇਸ ਲੈਵਲ ਤੇ ਗਿਰ ਚੁੱਕੀਆਂ ਨੇ ਵੀ ਸਾਨੂੰ ਕੰਮ ਮਿਲੇ ਬਸ ਕਿੱਦਾਂ ਵੀ ਮਿਲੇ। ਤੇ ਸਾਡੇ ਵਰਗੇ ਬੰਦਿਆਂ ਦਾ ਟੈਲੈਂਟ ਉੱਥੇ ਫਿਰ ਮਾਰਿਆ ਜਾਂਦਾ, ਖਤਮ ਹੋ ਜਾਂਦਾ, ਕਿਉਂਕਿ ਅਗਲਾ ਕਹਿੰਦਾ ਵੀ ਕੰਪਰੋਮਾਈਜ਼ ਤੋਂ ਬਿਨਾਂ ਤਾਂ ਕੰਮ ਹੋਣਾ ਹੀ ਨਹੀਂ। ਮੈਨੂੰ ਵੀ ਕਈ ਵਾਰੀ ਬੰਦੇ ਦਾ ਨਾਂ ਤਾਂ ਹੁਣ ਮੈਂ ਲੈਣਾ ਨਹੀਂ ਚਾਹੁੰਦੀ, ਕੰਪਰੋਮਾਈਜ਼ ਕਰੋਗੇ ਜਾਂ ਪੈਸੇ ਦਓਗੇ,
ਹੂੰ
ਇੱਥੋਂ ਤੱਕ ਵੀ ਦੇਖ ਲਓ ਵੀ ਮਤਲਬ ਕਿ ਇਹੀ ਕੰਮ ਚੱਲਦਾ ਅੱਜ ਕੱਲ੍ਹ, ਜਾਂ ਤਾਂ ਤੁਸੀਂ ਪੈਸੇ ਦੇ ਕੇ ਇਸ ਲਾਈਨ 'ਚ ਆ ਸਕਦੇ ਹੋ ਜਾਂ ਕੰਪਰੋਮਾਈਜ਼ ਕਰਕੇ। ਬਹੁਤ ਔਖਾ ਹੈ ਇੱਕ ਲੇਡੀ ਲਈ, ਕੁੜੀ ਲਈ ਸਟਰਗਲ ਕਰਨਾ ਇਸ ਲਾਈਨ ਦੇ ਵਿੱਚ ਬਹੁਤ ਹੀ ਔਖਾ ਹੈ। ਤਾਂ ਮੈਨੂੰ ਪਤਾ ਵੀ ਕਿਵੇਂ ਕਿਵੇਂ ਹਨਾ ਸਟਰਗਲ ਕਰ ਰਹੇ ਹਾਂ, ਕਿਵੇਂ ਕਿਵੇਂ ਅੱਗੇ ਜਾ ਰਹੇ ਹਾਂ, ਬਹੁਤ ਔਖਾ ਹੈ। ਤੇ ਖਾਸ ਕਰੇ ਕੁੜੀਆਂ ਨੇ ਹੀ ਕੰਮ ਖਰਾਬ ਕੀਤਾ ਹੋਇਆ ਜ਼ਿਆਦਾਤਰ। ਇਸ ਦੀ ਜ਼ਿੰਮੇਵਾਰ ਕੁੜੀਆਂ ਹੀ ਨੇ। ਜਿਵੇਂ ਕਹਿੰਦੇ ਨਾ ਆਪਾਂ 100 ਚੋਂ ਇੱਕ ਗਲਤ ਹੈ ਤਾਂ ਦੁਨੀਆ ਬਾਕੀਆਂ ਨੂੰ ਵੀ ਉਸੇ ਨਜ਼ਰ ਨਾਲ ਹੀ ਦੇਖੂਗੀ ਵੀ ਇਹ ਵੀ ਗਲਤ ਹੋਊਗੀ ਯਾਰ, ਇਹ ਵੀ ਏਦਾਂ ਹੀ ਕਰਦੀ ਹੋਊਗੀ, ਇਹਨੂੰ ਵੀ ਐਂ ਕਹਿ ਦੋ, ਇਹਨੂੰ ਵੀ ਕਹਿ ਦੋ ਕੰਪਰੋਮਾਈਜ਼ ਕਰ ਲੈ ਭਾਈ, ਇਹ ਵੀ ਆ ਜਾਊਗੀ। ਪੇਮੈਂਟ ਦੇਣ ਦੇ ਨਾਂ ਤੇ ਰੋਣ ਲੱਗ ਜਾਂਦੇ ਆ ਵੀ ਪੇਮੈਂਟ ਸਾਡੇ ਕੋਲ ਹੈ ਨਹੀਂ। ਫਿਰ ਤੁਸੀਂ ਕਾਹਦੇ ਵਾਸਤੇ ਇਹ ਐਡਾ ਸ਼ੋਸ਼ਾਬਾਜ਼ੀ ਖੋਲਦੇ ਕਿਉਂ? ਐ ਨਹੀਂ ਸਮਝ ਆਉਂਦੀ। ਦੇਖੋ, ਕੰਮ ਕਰਨ ਵਾਸਤੇ ਹਰੇਕ ਬੰਦਾ ਕੰਮ ਕਿਉਂ ਕਰਦਾ? ਕਿਉਂਕਿ ਪੈਸੇ ਚਾਹੁੰਦਾ ਹਨਾ। ਆਪਾਂ ਇਹ ਲਾਈਨ 'ਚ ਆਉਂਦੇ ਹਾਂ, ਕਿਸੇ ਵੀ ਫੀਲਡ 'ਚ ਜਾਂਦੇ ਆਪਾਂ ਹਨਾ, ਆਪਾਂ ਚਾਹੁੰਦੇ ਹਾਂ ਵੀ ਆਪਾਂ ਨੂੰ ਆਪਦੀ ਮਿਹਨਤ ਮਿਲੇ ਜਿਹੜੀ ਆਪਾਂ ਮਿਹਨਤ ਕਰ ਰਹੇ ਹਾਂ। ਪਰ ਮਿਹਨਤ ਦਾ ਤਾਂ ਕੋਈ ਨਾਂ ਤੇ ਹੈ ਨੀਗਾ, ਟੈਲੈਂਟ ਮਾਰਿਆ ਜਾਂਦਾ ਬੰਦੇ ਦਾ। ਵੀ ਸਾਡੇ ਵਰਗੇ ਬੰਦਿਆਂ ਨੂੰ ਕਿਉਂ ਪਿੱਛੇ ਕਰਿਆ ਜਾ ਰਿਹਾ? ਇਸੇ ਵਜ੍ਹਾ ਕਰਕੇ।
ਇਹ ਇਸ ਲਾਈਨ ਦੇ ਵਿੱਚ ਸਭ ਤੋਂ ਤੁਹਾਡੇ ਦਿਲ ਦੇ ਕਰੀਬ ਕਿਹੜਾ ਇਨਸਾਨ ਹੋਇਆ ਜਾਂ ਕਿਹੜੇ ਤੋਂ ਤੁਹਾਨੂੰ ਸਿੱਖਣ ਨੂੰ ਮਿਲਿਆ, ਕਿਹੜੇ ਇਨਸਾਨ ਨੇ ਤੁਹਾਨੂੰ ਹੱਲਾਸ਼ੇਰੀ ਦਿੱਤੀ?
ਦੇਖੋ, ਹੱਲਾਸ਼ੇਰੀ ਤਾਂ ਸਾਰੇ ਹੀ ਦਿੰਦੇ ਆ ਨਾ, ਜਿਹੜੇ ਆਪਾਂ ਨੂੰ ਚਾਹੁੰਦੇ ਆ ਵੀ ਤੁਸੀਂ ਅੱਗੇ ਜਾਓ ਹਨਾ। ਕਾਫੀ ਜਣੇ ਨੇ, ਜਿਵੇਂ ਸਕੂਲ 'ਚ ਜਿਹ 'ਚ ਹਨਾ ਮੇਰੇ ਬੱਚੇ ਪੜ੍ਹਦੇ ਨੇ, ਉਹ ਸਕੂਲ ਦੀ ਕੋਈ ਮੈਡਮ ਹੈ, ਉਹ ਮੈਨੂੰ ਹਰ ਵਾਰੀ ਕਹਿੰਦੀ ਹੁੰਦੀ ਸੀਗੀ। ਉਹ ਮੈਂ ਜਦੋਂ ਵੀ ਜਾਣਾ ਉਹਨਾਂ ਨੇ ਮੈਨੂੰ ਪੁੱਛਣਾ ਵੀ ਹਾਂਜੀ ਕਿਆ ਚੱਲ ਰਹਾ ਹੈ, ਕਿਆ ਚੱਲ ਰਹਾ ਹੈ। मैंने कहा शॉर्ट मूवीज, वेब सीरीज चल रही हैं और कुछ नहीं। कोई बात नहीं, आप देखना एक दिन ऊपर तक जाओगे, एक दिन ऊपर तक जाओगे। ਹਿੰਦੀ ਬੋਲਦੇ ਆ ਮੈਡਮ।
ਜੀ।
ਤੇ ਮੈਂ ਚਲੋ ਹਨਾ ਐਪਰੀਸ਼ੀਏਟ ਕਰਦੇ ਉਹਨਾਂ ਨੂੰ ਹਨਾ, ਤੇ ਪਰ ਮੈਂ ਉਹ ਈਜ਼ੀ ਲੈ ਜਾਂਦੀ ਸੀ ਵੀ ਚੱਲ ਹਨਾ ਸਾਰੇ ਕਹਿੰਦੇ ਰਹਿੰਦੇ ਆਪਾਂ ਨੂੰ ਐ, ਸਾਰੇ ਕਹਿੰਦੇ ਰਹਿੰਦੇ ਆ, ਜਾਵਾਂਗੇ। ਸਟਰਗਲ ਬਹੁਤ ਮੈਨੂੰ ਪਤਾ ਸੀ ਇਹ ਲਾਈਨ 'ਚ ਵੀ ਇੰਨੀ ਜਲਦੀ ਨਹੀਂ ਜਾਣਾ ਹਨਾ, ਉੱਥੇ ਬਹੁਤ ਸਟਰਗਲ ਹੈ, ਬਹੁਤ ਧੱਕੇ ਨੇ। ਤੇ ਪਰ ਉਹ ਮੈਡਮ ਮੈਨੂੰ ਕਹਿੰਦੇ ਸੀ ਬਹੁਤ ਉੱਪਰ ਜਾਓਗੇ, ਬਹੁਤ ਉੱਪਰ। ਮੈਂ ਉਹਨਾਂ ਨੂੰ ਵੋਇਸ ਮੈਸੇਜ ਕੀਤਾ ਵੀ ਤੁਹਾਡੀ ਦੁਆ ਜੋ ਕੰਮ ਆ ਗਈ, ਮੇਰੀ ਮੂਵੀ ਥੀਏਟਰ ਦੇ ਵਿੱਚ ਲੱਗ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ।
ਜੀ। ਅਮਰਦੀਪ ਭਾਜੀ ਦੀ ਗੱਲ ਕਰੀਏ,
ਹਾਂਜੀ,
ਕਿਸ ਤਰ੍ਹਾਂ ਲੱਗ ਰਿਹਾ ਉਹਨਾਂ ਦੇ ਨਾਲ ਵੀ ਤੁਸੀਂ ਕੰਮ ਕੀਤਾ ਹੈ, ਉਹਨਾਂ ਦੇ ਨਾਲ ਵੀ ਤੁਹਾਡਾ ਕੁਛ ਨਾ ਕੁਛ ਆ ਰਿਹਾ ਹੈ?
ਹਾਂਜੀ, ਬਹੁਤ ਵਧੀਆ ਇਨਸਾਨ ਨੇ, ਮਤਲਬ ਇਮੋਸ਼ਨਲ ਬੰਦੇ ਨੇ ਉਹ ਤਾਂ। ਮਤਲਬ ਉਹਨਾਂ ਦਾ ਨਾਮ ਸੁਣ ਕੇ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਦੋਂ ਵੀ ਇਮੋਸ਼ਨਲ ਹੋ ਜਾਂਦਾ ਬੰਦਾ। ਤੇ ਉਹਨਾਂ ਦੀ ਮੈਂ ਮੂਵੀ 'ਚ ਕੰਮ ਕੀਤਾ ਰਾਜਧਾਨੀ 'ਚ, ਤੇ ਬਹੁਤ ਵਧੀਆ ਇਨਸਾਨ ਨੇ, ਬਹੁਤ ਹੀ ਵਧੀਆ ਬੰਦੇ ਨੂੰ ਟਰੀਟ ਕਰਦੇ, ਇੱਦਾਂ ਨਹੀਂ ਮਹਿਸੂਸ ਹੋਣ ਦਿੰਦੇ ਵੀ ਕਿੱਥੋਂ ਬੰਦਾ ਉੱਠ ਕੇ ਆਇਆ ਜਾਂ ਕਿੱਥੋਂ ਨਹੀਂ ਹਨਾ। ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਸਿੱਖਣ ਨੂੰ ਮਿਲਿਆ।
ਹਾਂਜੀ, ਸਿੱਖਣ ਨੂੰ ਮਿਲਿਆ। ਉਹਨਾਂ ਨੇ ਵੀ ਚਾਂਸ ਦਿੱਤਾ ਹਨਾ, ਕੁਛ ਸੋਚ ਸਮਝ ਕੇ ਦਿੱਤਾ ਸਾਨੂੰ ਚਾਂਸ ਵੀ ਜੇ ਬੰਦੇ 'ਚ ਕੋਈ ਟੈਲੈਂਟ ਹੈ ਤਾਂ ਇੱਦਾਂ ਦੇ ਬੰਦੇ ਵੀ ਹੈਗੇ ਆ। ਜ਼ਰੂਰੀ ਨਹੀਂ ਵੀ ਮੈਂ ਜਿਵੇਂ ਕਿਹਾ ਨਾ ਵੀ ਅੱਜ ਕੱਲ੍ਹ ਦੂਜੇ ਤਰ੍ਹਾਂ ਕੰਮ ਚੱਲ ਰਿਹਾ, ਤੇ ਵਿੱਚ ਹੈਗੇ ਕਾਫੀ ਬੰਦੇ ਵੀ ਜੋ ਏਦਾਂ ਸਾਨੂੰ ਸਪੋਰਟ ਵੀ ਕਰਦੇ ਆ, ਪਰ ਕਿਤੇ ਨਾ ਕਿਤੇ ਫਿਰ ਵੀ ਇਹ ਚੀਜ਼ ਦਾ ਮੈਨੂੰ ਦੁੱਖ ਲੱਗਦਾ ਵੀ ਮਾਰਿਆ ਜਾਂਦਾ ਕੰਮ ਕਈ ਵਾਰੀ, ਬਹੁਤ ਵਾਰੀ ਮਾਰਿਆ ਗਿਆ ਕੰਮ, ਤੇ ਟੈਲੈਂਟ ਦੀ ਕਦਰ ਨਹੀਂ ਕਰਦੇ।
ਕਿੰਨਾ ਕੁ ਕੰਮ ਤੁਸੀਂ ਧੱਕ ਚੁੱਕੇ ਹੋ, ਕਿੰਨਾ ਕੁ ਕੰਮ ਨੂੰ ਤੁਸੀਂ ਜਵਾਬ ਦੇ ਚੁੱਕੇ ਹੋ ਇਸ ਤਰ੍ਹਾਂ ਦੇ ਨਾਲ?
ਇਸ ਤਰ੍ਹਾਂ
ਮੈਂ ਨਹੀਂ ਚਾਹੁੰਦਾ ਵੀ ਅਸੀਂ ਨਾਂ ਲਈਏ, ਨਾ ਹੀ ਆਪਾਂ ਨਾਂ ਲੈ ਸਕਦੇ ਹਾਂ।
ਨਹੀਂ, ਨਾਮ ਤਾਂ ਆਪਾਂ ਨੇ ਲੈ ਕੇ ਕੀ ਕਰਨਾ, ਆਪਾਂ ਕਿਹੜਾ ਉਹਨਾਂ ਦੇ ਨਾਮ ਤੇ ਕਮਾਈ ਖਾਣੀ ਹੈ ਜਾਂ ਉਹਨਾਂ ਦੇ ਨਾਮ ਤੇ ਸਾਨੂੰ ਹਾਈਪ ਚਾਹੀਦੀ ਹੈ। ਸਾਨੂੰ ਸਾਡੇ ਕੰਮ ਤੋਂ ਹੀ ਹਾਈਪ ਚਾਹੀਦੀ ਹੈ ਵੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਸਾਡਾ ਕੰਮ ਦੇਖਣ ਲੋਕ, ਬਸ ਉਹਦੇ ਤੋਂ ਹੀ ਮੈਨੂੰ ਹਾਈਪ ਚਾਹੀਦੀ ਹੈ। ਤੇ ਬਾਕੀ ਇਹੋ ਜਿਹੇ ਸ਼ੁਰੂ ਸ਼ੁਰੂ 'ਚ ਕਾਫੀ ਮਿਲੇ ਸੀ। ਸ਼ੁਰੂ ਸ਼ੁਰੂ 'ਚ ਜਦੋਂ ਮੈਂ ਇਹ ਲਾਈਨ 'ਚ ਪੈਰ ਰੱਖਿਆ ਹੀ ਸੀਗਾ, ਤੇ ਉਦੋਂ ਸਾਨੂੰ ਐਂ ਹੁੰਦਾ ਵੀ ਆਹ ਵੀ ਸ਼ਾਰਟ ਮੂਵੀ ਕਰ ਲਈਏ, ਆਹ ਵੀ ਵੈਬ ਸੀਰੀਜ਼ ਕਰ ਲਈਏ। ਸ਼ਾਰਟ ਮੂਵੀ ਜ਼ਿਆਦਾ ਕੀਤੀਆਂ ਉਦੋਂ, ਗਾਣੇ ਕਰ ਲਈਏ। ਤੇ ਸ਼ਾਰਟ ਮੂਵੀਆਂ ਦਾ ਤੁਸੀਂ ਜੇ ਪੁੱਛੋ ਮੈਡਮ ਕਿੰਨੀ ਪੇਮੈਂਟ ਲਓਗੇ, ਜੋ ਦੱਸਦੇ ਆ ਬਜਟ 500 ਰੁਪਏ ਲੈ ਲਓ, 500 ਰੁਪਏ ਦੇ ਸਕਦੇ ਹਾਂ, ਸਾਡਾ ਤਾਂ ਬਜਟ ਇੰਨਾ ਹੀ ਹੈ। ਤੇ ਕਿੰਨੀ ਮਾੜੀ ਗੱਲ ਹੈ ਨਾ,
ਸਾਰੀ ਦਿਹਾੜੀ ਲੱਗ ਜਾਂਦੀ।
ਸਾਰੀ ਦਿਹਾੜੀ ਲੱਗ ਜਾਣੀ ਹੈ ਨਾ, ਬੰਦੇ ਨੇ ਟੁੱਟ ਕੇ ਕੰਮ ਕਰਨਾ ਹੈ। ਇਹ ਕੰਮ ਬਹੁਤ ਔਖਾ ਹੈ, ਬਹੁਤ। ਮੈਂ ਜਦੋਂ ਇਹ ਲਾਈਨ 'ਚ ਆਈ ਹਾਂ ਤਾਂ ਮੈਨੂੰ ਪਤਾ ਲੱਗਿਆ ਬਹੁਤ ਔਖਾ, ਮਿਹਨਤ ਬਹੁਤ ਹੈ, ਤੇ ਮਿਹਨਤ ਕਰੀ ਜਾਵਾਂਗੇ, ਮਿਹਨਤ ਦੇ ਸਿਰ ਤੇ ਹੀ ਅੱਗੇ ਜਾਵਾਂਗੇ, ਟੈਲੈਂਟ ਦੇ ਸਿਰ ਤੇ ਹੀ ਅੱਗੇ ਜਾਵਾਂਗੇ।
ਮਿਹਨਤ ਤਾਂ ਕਰਨੀ ਪੈਣੀ ਹੈ, ਕੋਈ ਵੀ ਕੰਮ ਹੈ ਸਾਨੂੰ ਮਿਹਨਤ ਤੇ।
ਕਰਨੀ ਪੈਣੀ। ਹਾਂਜੀ ਹਾਂਜੀ
ਪਰ ਜਿਹੜੀ ਹੁਣ ਆਪਾਂ ਮੂਵੀ ਦੀ ਵਿੱਚ ਗੱਲ ਕਰੀਏ, ਚਲੋ ਹੋਰ ਪਾਸੇ ਵੀ ਆਪਾਂ ਗਏ ਹਾਂ, ਪਰ ਜਿਹੜੀ ਮੂਵੀ ਕੱਲ੍ਹ ਲੱਗ ਜਾਣੀ ਹੈ ਸਿਨੇਮਾ ਘਰਾਂ ਦੇ ਵਿੱਚ,
ਹਾਂਜੀ ਹਾਂਜੀ, ਉਹਦੀ ਤਾਂ ਮੈਨੂੰ ਬਹੁਤ ਖੁਸ਼ੀ।
ਤੇ ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਚੀਜ਼ਾਂ ਦੀ ਕਦਰ ਕਰੋ, ਚੰਗੇ ਬੰਦਿਆਂ ਨਾਲ ਰਹੋ, ਹਨਾ, ਤੇ ਫੇਰ ਹੀ ਆਪਾਂ ਚੰਗੀਆਂ ਚੀਜ਼ਾਂ ਅੱਗੇ ਲੈ ਕੇ ਆਵਾਂਗੇ। ਮਾੜੀਆਂ ਚੀਜ਼ਾਂ ਨੂੰ ਗੱਲੀ
ਪਰਖ ਕਿਵੇਂ ਹੋਊਗੀ ਚੰਗੇ ਮੰਦੇ ਬੰਦੇ ਦੀ? ਆਪਾਂ ਕਹਿ ਦਈਏ ਵੀ ਪਰਖ ਕਿਵੇਂ ਹੋਊਗੀ? ਹਰੇਕ ਬੰਦਾ ਹੀ ਕਹਿੰਦਾ ਵੀ ਮੈਂ ਚੰਗਾ ਹੈ, ਤੁਸੀਂ ਚੰਗਿਆਂ ਨਾਲ ਜੁੜੋ।
ਮੈਂ
ਬੰਦੇ ਦੀ ਪਰਖ ਕੋਈ ਛੋਟੀ ਜਿਹੀ, ਕਿਉਂਕਿ ਗੱਲ ਇਹ ਗੱਲ ਹੈ ਵੀ ਬਹੁਤ ਵੱਡੀ ਹੈ।
ਹਾਂਜੀ, ਨਹੀਂ, ਪਰਖ ਦੇਖੋ, ਪਰਖ ਤਾਂ ਏਦਾਂ ਹੋਊਗੀ ਜਿਵੇਂ ਹੁਣ ਬੰਦੇ ਨਾਲ ਆਪਾਂ ਵਿਚਰਾਂਗੇ ਨਾ, ਕੰਮ ਕਰਾਂਗੇ, ਫੇਰ ਹੀ ਉਹਦੇ ਚੰਗੇ ਮਾੜੇ ਦਾ ਪਤਾ ਲੱਗਦਾ। ਤੇ ਜੇ ਆਪਾਂ ਨੂੰ ਪਤਾ ਲੱਗਦਾ ਹੈ ਵੀ ਉਹ ਮਾੜਾ ਤੇ ਬਸ ਆਪੇ ਪਿੱਛੇ ਹਟ ਜਿਓ, ਹਨਾ, ਹੋਰ ਕੀ ਕਰ ਸਕਦੇ ਆਪਾਂ? ਜਣੇ ਖਣੇ ਦੇ ਤਾਂ ਐਟਮ ਮਾਰ ਨਹੀਂ ਸਕਦੇ ਚੱਕ ਕੇ। ਤੇ ਚੰਗੇ ਬੰਦੇ ਨਾਲ ਜੁੜੇ ਰਵਾਂਗੇ ਅੱਗੇ ਤੱਕ, ਜਿਹੜੇ ਸਾਨੂੰ ਸਪੋਰਟ ਕਰਦੇ ਆ ਤੇ ਜਿਹੜਾ ਸਾਨੂੰ।
ਆਉਣ ਵਾਲੀਆਂ ਫਿਲਮਾਂ ਕਿਹੜੀਆਂ ਕਿਹੜੀਆਂ ਨੇ, ਕਿਹਦੇ ਕਿਹਦੇ 'ਚ ਕੰਮ ਕਰ ਰਹੇ ਹੋ? ਕਿਹੜਾ ਐਸਾ ਕਲਾਕਾਰ ਹੈ ਜਿਹਨੂੰ ਦੁਨੀਆ ਪਿਆਰ ਕਰਦੀ ਹੈ, ਲੋਕ ਪਿਆਰ ਕਰਦੇ ਆ, ਉਹਨਾਂ ਦੇ ਨਾਲ ਫਿਲਮ ਕੀ ਤੁਸੀਂ ਕਰ ਰਹੇ ਹੋ?
ਆਉਣ ਵਾਲੀਆਂ ਫਿਲਮਾਂ ਮੇਰੀਆਂ ਹੈ ਤਾਂ ਇਹਨਾਂ ਨਾਲ ਹੀ ਹੈ, ਜਿਹੜੇ ਆਪਾਂ ਹੁਣ ਮਿੱਠੀਏ ਫਿਲਮ ਦੇ ਹੈਗੇ ਨੇ ਸੁਰਿੰਦਰ ਸਰ, ਤੇ ਇਹਨਾਂ ਨਾਲ ਹੀ ਅੱਗੇ ਕਰਨੀ ਹੈ। 3-4 ਮੂਵੀਜ਼ ਹੈ, ਫੀਚਰ ਮੂਵੀਜ਼ ਹੀ ਹੈ ਉਹ ਵੀ। ਇੱਕ ਦਾ ਨਾਮ ਤਾਂ ਮੈਂ ਦੱਸ ਦਿੰਦੀ ਹਾਂ, ਕਾਲ ਮੂਵੀ ਹੈ, ਉਹ 'ਚ ਚਲੋ ਹਜੇ ਹਨਾ ਸਟੋਰੀ ਹੈ, ਕਰੈਕਟਰ ਤਾਂ ਕੀ ਦੱਸਣਾ ਆਪਾਂ ਨੇ ਉਹਦੇ 'ਚ। ਸੰਜੇ ਦੱਤ ਸਰ ਜ਼ਰੂਰ ਹੈ, ਇਹ ਮੈਨੂੰ ਜ਼ਰੂਰ ਪਤਾ, ਤੇ ਉਹਨੂੰ ਵੀ ਲੈ ਕੇ ਮੈਂ ਬਹੁਤ ਐਕਸਾਈਟਿਡ ਹਾਂ ਵੀ ਉਹਦੀ ਵੀ ਸ਼ੂਟਿੰਗ ਬਸ ਜਨਵਰੀ ਤੱਕ ਸ਼ੁਰੂ ਹੋ ਜੂਗੀ ਤੇ ਉਹ ਵੀ ਤੁਹਾਡੇ ਸਾਹਮਣੇ ਜਲਦ ਤੋਂ ਜਲਦ ਸਿਨੇਮਾ ਘਰ 'ਚ ਹੀ ਲੈ ਕੇ ਆਵਾਂਗੇ।
ਕਿਉਂਕਿ ਸੰਜੇ ਦੱਤ ਨੇ ਹੁਣ ਜਿਹੜੀ ਹੈਗੀ ਹੈ ਮਾਨ ਨਾਲ ਵੀ ਫਿਲਮ ਕੀਤੀ ਹੈ।
ਸੰਜੇ ਦੱਤ ਸਰ ਦਾ ਨਾਮ ਤਾਂ ਮੈਂ ਲੈ ਲਿਆ, ਪਰ ਸਰ ਨੇ ਵੈਸੇ ਕਾਨਫਰੰਸ ਜਦੋਂ ਕੀਤੀ ਸੀ ਅਸੀਂ ਲਿਆ ਉਦੋਂ ਵੀ ਨਾਮ ਸੰਜੇ ਦੱਤ ਦਾ ਸਰ ਦਾ, ਤੇ ਪਤਾ ਹੈ ਸੰਜੇ ਦੱਤ ਸਰ ਵਿੱਚ ਕੰਮ ਕਰ ਰਹੇ ਹੈ, ਕੋਈ ਇਹਦੇ 'ਚ ਉਹ ਨਹੀਂ ਹੈ ਦੋ ਰਾਏ, ਕਰ ਰਹੇ ਹੈ। ਉਹ ਵੀ ਅਸੀਂ ਜਲਦੀ ਸਿਨੇਮਾ ਘਰ 'ਚ ਲੈ ਕੇ ਆਵਾਂਗੇ। ਤੇ ਫਿਲਹਾਲ ਸਾਡੀ mithyie movie ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿਓ।
ਹੋਰ ਕੋਈ ਦਿਲ ਦੀ ਗੱਲ ਸ਼ੇਅਰ ਕਰਨੀ ਹੋਵੇ, ਕਿਉਂਕਿ ਬਾਕੀ ਜਿਹੜੇ ਤੁਹਾਡੇ ਅਸਲੀ ਜ਼ਿੰਦਗੀ ਦਾ ਜਿਹੜਾ ਸੰਘਰਸ਼ ਹੈ, ਕਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਖੱਟਿਆ, ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਜ਼ਿੰਦਗੀ ਦੇ ਉਹ ਔਖੇ ਪਲਾਂ ਬਾਰੇ ਜਿਹੜੀਆਂ ਅਸੀਂ ਆਫ ਕੈਮਰਾ ਗੱਲ ਕਰਕੇ ਹਟੇ ਹਾਂ, ਉਹਦੇ ਬਾਰੇ ਅਸੀਂ ਦਰਸ਼ਕਾਂ ਨੂੰ ਫਿਰ ਸਾਰੀ ਸਟੋਰੀ ਦੱਸਾਂਗੇ, ਦਿਖਾਵਾਂਗੇ ਵੀ ਜਿਹੜੀ ਜੈਸਮੀਨ ਅੱਜ ਤੁਹਾਨੂੰ ਲੱਗਦੀ ਹੈ ਵੀ ਬਹੁਤ ਖੁਸ਼ ਹੈ, ਅੱਜ ਹੱਸਦੀ ਹੈ, ਉਹਨੂੰ ਆਪਦੇ ਕੰਮ ਤੇ ਮਾਣ ਹੈ, ਪਰ ਉਹਦੀ ਅਸਲੀ ਜ਼ਿੰਦਗੀ ਕੀ ਹੈ, ਅਸੀਂ ਥੋੜੇ ਦਿਨਾਂ ਤੱਕ ਇਹਨਾਂ ਦੇ ਨਾਲ ਪੋਡਕਾਸਟ ਕਰਾਂਗੇ।
ਹਾਂਜੀ।
ਉਹਦੇ ਵਿੱਚ ਅਸੀਂ ਪੂਰਾ ਜਿਹੜਾ ਹੈਗਾ ਇਹਨਾਂ ਦੀ ਜੀਵਨੀ ਬਾਰੇ, ਇਹਨਾਂ ਦਾ ਅਸਲੀ ਚਿਹਰਾ, ਅਸਲੀ ਸੱਚ ਲੈ ਕੇ ਆਵਾਂਗੇ ਕਿਸ ਤਰ੍ਹਾਂ ਦਾ। ਕਿਉਂਕਿ ਮੈਂ ਦੋ ਤਿੰਨ ਗੱਲਾਂ ਲੋਕਾਂ ਦੀਆਂ ਸੁਣਦਾ ਵੀ ਹੁੰਦਾ, ਦੇਖਦਾ ਵੀ ਹੁੰਦਾ, ਪਰ ਜਿਹਦਾ ਜ਼ਿੰਦਗੀ ਦੇ ਵਿੱਚ ਟੁੱਟ ਟੁੱਟ ਕੇ ਬੰਦਾ ਜੁੜਿਆ ਹੋਵੇ, ਮਰ ਮਰ ਕੇ ਉਹ ਬੰਦਾ ਲੀਹ ਤੇ ਚੜਿਆ ਹੋਵੇ, ਉਹਦੀ ਜ਼ਿੰਦਗੀ ਨੂੰ ਜਦੋਂ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਆ ਤਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਆ ਜਾਂਦਾ ਹੈ। ਫਿਰ ਉਹ ਉਹਨਾਂ ਨੂੰ ਪਿਆਰ ਕਰਦੇ ਆ ਵੀ ਯਾਰ ਧੰਨ ਹੋ ਤੁਸੀਂ, ਕਿਉਂਕਿ ਸਿੱਖਣ ਨੂੰ ਮਿਲਦਾ ਹੈ ਵੀ ਯਾਰ ਜਦੋਂ ਅਸੀਂ ਇਹੋ ਜਿਹੇ ਬੰਦੇ ਇੰਨਾ ਥੱਲੇ ਹੋ ਕੇ ਇੰਨਾ ਕੁਝ ਝੱਲ ਕੇ ਆਪਦੀ ਜ਼ਿੰਦਗੀ ਤੇ ਆਪਦੇ ਸਰੀਰ ਦੇ ਉੱਤੇ ਲੈਣ ਦੇ ਉੱਤੇ ਆ ਗਿਆ, ਸਹੀ ਦਿਸ਼ਾ ਤੇ ਆ ਗਿਆ, ਅੱਜ ਦੁਨੀਆ ਤੇ ਨਾਂ ਹੈ, ਤਾਂ ਉਹਨਾਂ ਲੋਕਾਂ ਦੀਆਂ ਕਹਾਣੀਆਂ ਲੋਕ ਜ਼ਰੂਰ ਸੁਣਦੇ ਹੈ ਤੇ ਉਹਦੇ ਤੇ ਅਮਲ ਵੀ ਕਰਦੇ ਆ, ਅਸਰ ਵੀ ਕਰਦੇ ਆ। ਤੇ ਜੈਸਮੀਨ ਦੀ ਅਸੀਂ ਸਟੋਰੀ ਤੁਹਾਨੂੰ ਅਸੀਂ ਥੋੜੇ ਦਿਨਾਂ ਤੱਕ ਫਿਰ ਸੁਣਾਵਾਂਗੇ। ਫਿਲਹਾਲ ਅਸੀਂ ਜਿਹੜੀ ਇਹਨਾਂ ਦੀ ਮੂਵੀ ਹੈ ਉਹਦੇ ਤੇ ਇਹਨਾਂ ਨੂੰ ਵਧਾਈਆਂ ਦਿੰਦੇ ਆ ਤੇ ਸਾਨੂੰ ਹਮੇਸ਼ਾ ਲੱਗਦਾ ਹੁੰਦਾ ਵੀ ਜਿਹੜਾ ਕੋਈ ਨਵਾਂ ਕਲਾਕਾਰ ਹੈ ਉਹ ਅੱਗੇ ਆਵੇ, ਦੁਨੀਆ ਉਹਨੂੰ ਪਿਆਰ ਕਰੇ ਤੇ ਉਹ ਦੁਨੀਆ ਲਈ ਇੱਕ ਇਸ ਤਰ੍ਹਾਂ ਦਾ ਫਰਿਸ਼ਤਾ ਬਣੇ, ਤੇ ਜਿਹੜਾ ਜਿਵੇਂ ਜੈਸਮੀਨ ਜੀ ਬਣ ਜਾ ਰਹੇ ਨੇ, ਤੁਹਾਡੇ ਦਿਲਾਂ ਦੀ ਧੜਕਣ ਬਣ ਜਾ ਰਹੇ ਆ। ਜੈਸਮੀਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਾਡੀ ਵਿਸ਼ੇਸ਼ ਤੁਹਾਡੇ ਨਾਲ ਨੇ ਤੇ ਜਿੰਨੀ ਵੀ ਸਾਡੀ ਟੀਮ ਹੈ ਉਹ ਸਾਰੀ ਤੁਹਾਨੂੰ ਬਹੁਤ ਪਿਆਰ, ਬਹੁਤ ਸਤਿਕਾਰ ਕਰਦੀ ਹੈ ਕਿ ਤੁਸੀਂ ਆਏ ਹੋ, ਆਪਦਾ ਕੀਮਤੀ ਸਮਾਂ ਕੱਢਿਆ। ਫਿਲਹਾਲ ਤੁਸੀਂ ਕਈ ਦਿਨਾਂ ਤੋਂ ਲਗਾਤਾਰ ਮੈਂ ਦੇਖ ਰਿਹਾ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜੀ ਤੁਸੀਂ ਇਹ ਆਉਣ ਵਾਲੀ ਮੂਵੀ ਹੈ ਤੁਹਾਡੀ, ਉਹਦਾ ਤੁਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਿਨੇਮੇ ਘਰਾਂ ਦੇ ਵਿੱਚ ਜਾਣ ਵਾਸਤੇ ਪ੍ਰੇਰਿਤ ਕਰ ਰਹੇ ਹੋ।
ਹਾਂਜੀ, ਬਹੁਤ ਸਰ ਗਰਾਊਂਡ ਲੈਵਲ ਤੇ ਪ੍ਰਮੋਸ਼ਨ ਹੋ ਰਹੀ ਹੈ ਇਹਦੀ, ਬਹੁਤ ਹੀ ਗਰਾਊਂਡ ਲੈਵਲ ਤੇ। ਤੇ ਕਿੱਥੇ ਅਸੀਂ ਇਹਦੀ ਪ੍ਰਮੋਸ਼ਨ ਨਹੀਂ ਕਰੀ। ਕੱਲ੍ਹ ਪਰਸੋਂ ਹੀ ਅਸੀਂ ਦਰਬਾਰ ਸਾਹਿਬ ਜਾ ਕੇ ਆਏ ਹਾਂ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਏ ਹਾਂ। ਤੇ ਉੱਥੇ ਵੀ ਸਾਨੂੰ ਮਤਲਬ ਕਿ ਆ ਗਏ ਸੀਗੇ ਤੇ ਬੁਲਾਇਆ ਤਾਂ ਹੈ ਨਹੀਂ ਸੀਗਾ ਮੀਡੀਆ ਵਾਲੇ ਨੂੰ, ਪਰ ਪਤਾ ਨਹੀਂ ਕਿਵੇਂ ਹੈ ਨਾ, ਜਦੋਂ ਬਾਬਾ ਜੀ ਦੀ ਮਿਹਰ ਹੋ ਜਾਂਦੀ ਹੈ ਤਾਂ ਸਾਰਾ ਕੁਝ ਆਪਣੇ ਆਪ ਹੀ ਹੋਣ ਲੱਗ ਜਾਂਦਾ।
ਤੁਸੀਂ ਕਾਫੀ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੇ ਹੋ, ਤੁਹਾਡੇ ਹੱਕ ਦੇ ਵਿੱਚ ਉਹਨਾਂ ਨੇ ਖਬਰਾਂ ਲਾਈਆਂ ਨੇ।
ਹਾਂਜੀ, ਬਸ ਪਿਆਰ ਹੈ ਲੋਕਾਂ ਦਾ ਸਰ, ਤੁਹਾਡੇ ਸਰ ਤੁਹਾਡਾ ਵੀ ਪਿਆਰ ਹੈ ਜਿਹੜਾ ਤੁਸੀਂ ਬੁਲਾਇਆ ਸਾਨੂੰ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਹੋ। ਤੋ ਮੈਂ ਇੱਥੇ ਹੀ ਅਸੀਂ ਜਿਹੜੀ ਅੱਜ ਦੀ ਇਹ ਗੱਲਬਾਤ ਸਮਾਪਤ ਕਰਾਂਗੇ, ਕਿਉਂਕਿ ਮੈਡਮ ਜੀ ਨੇ ਵੀ ਜਾਣਾ ਹੈਗਾ, ਤੇ ਕਿਉਂਕਿ ਇਹਨਾਂ ਨੇ ਕੱਲ੍ਹ ਜਿਹੜੀ ਮੂਵੀ ਹੈ ਸਾਨੂੰ ਵੀ ਕਿਹਾ ਵੀ ਅਸੀਂ ਵੀ ਦੇਖ ਕੇ ਆਵਾਂਗੇ, ਕਿਉਂਕਿ ਸਾਨੂੰ ਵੀ ਮੂਵੀਆਂ ਦੇ ਵਿੱਚ ਕੁਝ ਚੰਗਾ ਜਦੋਂ ਦਿਖਦਾ ਹੈ ਨਾ, ਅਸੀਂ ਉਹਦੇ ਤੇ ਵੀ ਆਪਦਾ ਜਿਹੜਾ ਹੈਗਾ ਸਟੂਡੀਓ ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਕਲਾਕਾਰਾਂ ਦੇ ਨਾਲ, ਲੋਕਾਂ ਦੇ ਨਾਲ, ਲੋਕਾਂ ਨੂੰ ਦੱਸਦੇ ਹਾਂ, ਲੋਕਾਂ ਨੂੰ ਜਾਗਰੂਕ ਕਰਦੇ ਹਾਂ। ਸੋ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ ਤੁਹਾਡਾ ਵੀ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।